ਮੁਕੇਰੀਆਂ ਭੀੜ ਵਾਲੇ ਬਾਜ਼ਾਰ 'ਚ ਸ਼ਰੇਆਮ ਪਟਾਖਿਆਂ ਵਿਕਰੇਤਾਂ ਵੱਲੋਂ ਥਾਂ ਥਾਂ ਨਜ਼ਾਇਜ਼ ਕਬਜ਼ਾ ਕਰਕੇ ਪਟਾਖੇ ਵੇਚਦੇ ਦਿਖਾਈ ਦਿੱਤੇ, ਜਿੱਥੇ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਆਸ਼ਿਕਾ ਜੈਨ ਵੱਲੋਂ ਜ਼ਿਲ੍ਹੇ ਵਿੱਚ ਪਟਾਖਾ ਵਿਕਰੇਤਾ ਨੂੰ ਆਰਜ਼ੀ ਲਾਇਸੰਸ ਜਾਰੀ ਕੀਤੇ ਗਏ, ਉੱਥੇ ਹੀ ਪਟਾਖਾ ਵਿਕਰੇਤਾ ਨੂੰ ਨਿਰਧਾਰਤ ਥਾਵਾਂ ਤੇ ਪਟਾਖੇ ਵੇਚਣ ਲਈ ਹੁਕਮ ਜਾਰੀ ਕੀਤੇ ਗਏ, ਪਰ ਮੁਕੇਰੀਆਂ ਭੀੜੇ ਬਾਜ਼ਾਰ 'ਚ ਥਾਂ ਥਾਂ ਪਟਾਕੇ ਵੇਚਦੇ ਦੇਖੇ ਗਏ। ਡੀ ਸੀ ਮੈਡਮ ਹੁਸ਼ਿਆਰਪੁਰ ਦੇ ਹੁਕਮਾਂ ਨੂੰ ਸਿੱਕੇ ਟੰਗਦੇ ਹੋਏ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉਡਾਈਆਂ ਗਈਆਂ ਤੇ ਫਾਇਰ ਬ੍ਰਿਗੇਡ ਅਫਸਰ ਦੀਪਕ ਕੁਮਾਰ ਵੱਲੋਂ ਇੰਨਾਂ ਪਟਾਖਾ ਵਿਕਰੇਤਾ ਨੂੰ ਵਾਰਨਿੰਗ ਦੇ ਕੇ ਗੋਲੂ ਦੀ ਮਿੱਟੀ ਚਾੜਦੇ ਦਿਖਾਈ ਦਿੱਤੇ ਤੇ ਸ਼ਾਸਨ ਪ੍ਰਸ਼ਾਸਨ ਵੱਲੋਂ ਵੀ ਕੋਈ ਇੰਨਾਂ ਨਜ਼ਾਇਜ਼ ਭੀੜ ਵਾਲੇ ਸਥਾਨ ਤੇ ਪਟਾਖਿਆਂ ਵੇਚਣ ਵਾਲਿਆਂ ਖ਼ਿਲਾਫ਼ ਕੋਈ ਕਾਰਵਾਈ ਨਹੀਂ ਕੀਤੀ ਗਈ। ਲੋਕਾਂ ਦਾ ਕਹਿਣਾ ਹੈ ਕਿ ਰੱਬ ਨਾ ਕਰੇ ਜੇਕਰ ਕੋਈ ਹਾਦਸਾ ਵਾਪਰ ਜਾਂਦਾ ਤਾਂ ਉਸ ਦਾ ਜ਼ਿੰਮੇਵਾਰ ਕੌਣ ਸੀ।
ਹਾਂਜੀ ਸਰ।
ਹਾਂਜੀ।
ਜੋ ਦੀਵਾਲੀ ਦੇ ਸ਼ੁਭ ਮੌਕੇ ਤੇ ਡੀਸੀ ਮੈਡਮ ਵੱਲੋਂ ਹਦਾਇਤਾਂ ਦਿੱਤੀਆਂ ਗਈਆਂ, ਬਾਜ਼ਾਰ ਦੇ ਵਿੱਚ ਪਟਾਕਾ ਬਿਲਕੁਲ ਲੋੜ ਨਹੀਂ ਹੈਗਾ, ਜਗ੍ਹਾ ਦਿੱਤੀ ਗਈ ਹੈ, ਲਾਇਸੈਂਸ ਵਗੈਰਾ ਦੀ ਲੋੜ ਹੋਈ ਨੇ।
ਬਿਲਕੁਲ।
ਕਿਹੜੇ ਕਿਹੜੇ ਬੰਦੇ ਇਹੋ ਜਿਹੇ ਹੈਗੇ ਜਿਹੜੇ ਧੱਜੀਆਂ ਉਡਾ ਰਹੇ ਆ ਡੀਸੀ ਮੈਡਮ ਦੀ ਆ?
ਦੇਖੋ, ਸਾਰੇ ਬਾਜ਼ਾਰ ਜਿੰਨੇ ਵੀ ਪਟਾਕੇ ਲੱਗੇ ਆ, ਸਾਰਿਆਂ ਕੋਲ ਬਿਲਕੁਲ ਕਿਸੇ ਕੋਲ ਲਾਇਸੈਂਸ ਨਹੀਂ ਹੈਗਾ ਤੇ ਇਹਨਾਂ ਨੂੰ ਇੱਕ ਗਰਾਊਂਡ ਦਿੱਤੀ ਗਈ ਹੈ ਦੁਸ਼ਹਿਰਾ ਗਰਾਊਂਡ, ਜਿੱਥੇ ਪਟਾਕੇ ਵੇਚਣ ਲਈ। ਉਹ ਸਾਰੇ ਬਾਜ਼ਾਰ ਦੇ ਵਿੱਚ ਇੰਨਾ ਰਸ਼ ਬਾਜ਼ਾਰ 'ਚ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ ਔਰ ਇਸ ਕਰਕੇ ਕਿ ਇਹ ਲੋਕ ਜਿਹੜੇ ਕਿਸੇ ਦਾ ਕਹਿਣਾ ਨਹੀਂ ਮੰਨਦੇ, ਆਪਣੀ ਮਰਜ਼ੀਆਂ ਕਰਦੇ ਆ, ਕਿਸੇ ਨੂੰ ਕੁਛ ਨਹੀਂ ਜਾਣਦੇ ਜੀ ਇਹ। ਤੇ ਅਸੀਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਬਾਜ਼ਾਰ ਅੱਜ ਦਾ ਦਿਨ, ਦੋ ਦਿਨ ਜਿਹੜੇ ਬਾਜ਼ਾਰ ਖੁੱਲ੍ਹੇ ਰਹਿਣੇ ਚਾਹੀਦੇ ਆ ਤਾਂ ਜੋ ਕਿਸੇ ਦਾ ਕੋਈ ਵੀ ਨੁਕਸਾਨ ਨਾ ਹੋਵੇ।
ਬਾਈ ਚਾਂਸ ਕੋਈ ਵਾਰਦਾਤ ਹੋ ਜਾਂਦੀ, ਪਿੱਛੇ ਜੀ ਜਲੰਧਰ ਵਿੱਚ ਫਤਿਹਪੁਰ ਵੀ ਪਟਾਕੇ ਦੇ ਵਿੱਚ ਤਹਿਸ ਨਹਿਸ ਹੋ ਗਿਆ, ਜੇ ਇਹ ਉਹੀ ਵਾਕਿਆ ਮੁਕੇਰੀਆਂ ਵਿੱਚ ਵਾਪਰ ਜਾਂਦਾ, ਇਸ ਦੀ ਜ਼ਿੰਮੇਵਾਰੀ ਕਿਹਦੀ ਹੈ?
ਜ਼ਿੰਮੇਵਾਰੀ ਤਾਂ ਦੁਕਾਨ ਦੀ ਹੈ ਜੀ। ਹੁਣ ਇਹ ਜਿਹੜੇ ਆਪਾਂ ਇਹ ਬਿਨਾਂ ਮਤਲਬ ਤੋਂ ਜਿਹੜੇ ਲਾਇਸ ਬਿਨਾਂ ਲਾਇਸੈਂਸ ਤੋਂ ਜਾ ਕੇ ਬੈਠੇ ਆ, ਬਾਜ਼ਾਰ ਵਿੱਚ ਲਾਣਾ ਤੇ ਬਿਲਕੁਲ ਹੀ ਅਲਾਉਡ ਨਹੀਂ ਹੈਗਾ ਪਟਾਕੇ।
ਇਹ 'ਚ ਢਿੱਲ ਮੱਠ ਕਿਹਦੀ, ਕਾਨੂੰਨ ਦੀ ਹੈ?
ਪ੍ਰਸ਼ਾਸਨ ਦੀ ਫਿਰ ਕਮੀ ਕਹਿ ਸਕਦੇ ਜੀ ਆਪਾਂ, ਜਿਹੜਾ ਕੋਈ ਇਹਨਾਂ ਦੇ ਦੇਖ ਨਹੀਂ ਰਿਹਾ ਇਹਨਾਂ ਨੂੰ ਤੇ ਬਿਨਾਂ ਆਪਣੀ ਮਰਜ਼ੀ ਨਾਲ ਇਹ ਕਰ ਰਹੇ ਆ ਜੀ। ਤੇ ਆਪਾਂ ਤਾਂ ਇਹੀ ਚਾਹੁੰਦੇ ਵੀ ਇਹ ਪਟਾਕੇ ਬਾਜ਼ਾਰ ਤੋਂ ਬਾਹਰ ਚੱਲ ਜਾਣ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਸਾਡੇ ਵੱਲੋਂ ਜੀ ਆਪਾਂ ਪਟਾਕਿਆਂ ਇਹਨਾਂ ਨੂੰ ਵਾਰਨਿੰਗ ਦੇ ਰਹੇ ਹਾਂ ਜੀ ਆਪਾਂ ਵੀ ਇੱਥੋਂ ਅਹ ਜਿਹੜਾ ਸਮਾਨ ਜਿੰਨਾ ਵੀ ਪਟਾਕਿਆਂ ਦਾ ਬਾਹਰ ਕੱਢੋ, ਠੀਕ ਹੈ ਜੀ। ਔਰ ਅਸੀਂ ਫਾਇਰ ਬ੍ਰਿਗੇਡ ਦੇ ਜਿਹੜੀਆਂ ਆਪਾਂ ਗੱਡੀਆਂ ਜਿਹੜੀਆਂ ਇੱਥੇ ਦੋ ਲਗਾਈਆਂ ਹੋਈਆਂ, ਦੋਵੇਂ ਬੱਸ ਸਟੈਂਡ ਖੜੀਆਂ ਕੀਤੀਆਂ।
ਤੁਹਾਡੇ ਕਹਿਣ ਤੋਂ ਬਾਅਦ ਵੀ ਇਹ ਲੋਕ ਇਹ ਸਮਾਨ ਆਪਣਾ ਨਹੀਂ ਕਵਰ ਕਰਦੇ, ਨਹੀਂ ਚੱਕਦੇ, ਉਸ ਤੋਂ ਬਾਅਦ ਤੁਹਾਡੀ ਕੀ ਕਾਰਵਾਈ ਹੈ?
ਨਹੀਂ ਕਰਦੇ ਜੀ, ਨਹੀਂ ਕਰਦੇ। ਸਾਡੀ ਇਹੀ ਕਾਰਵਾਈ ਹੈ ਜੀ, ਅਸੀਂ ਤੇ ਇਹਨਾਂ ਨੂੰ ਜਾ ਜਾ ਕੇ ਬੇਨਤੀ ਕਰ ਰਹੇ ਹਾਂ ਇਹਦੇ ਹੱਥ ਜੋੜ ਕੇ ਵੀ ਆਪਣਾ ਸਮਾਨ ਬਾਹਰ ਕੱਢ ਲਓ, ਕਿਸੇ ਦਾ ਨੁਕਸਾਨ ਨਾ ਹੋ ਜਾਵੇ। ਨੁਕਸਾਨ ਨਹੀਂ ਹੋਏਗਾ ਤਾਂ ਵਧੀਆ ਰਵਾਂਗੇ, ਸਾਰੇ ਸੌਖੇ ਰਵਾਂਗੇ ਜੀ ਔਰ ਵਧੀਆ ਸਾਰਿਆਂ ਦੀ ਦੀਵਾਲੀ ਨਿਕਲ ਜਾਏਗੀ। ਗ੍ਰੀਨ ਦੀਵਾਲੀ ਹੋਣੀ ਚਾਹੀਦੀ ਹੈ ਜੀ, ਪਟਾਕੇ ਲਾਣੇ ਤੇ ਬਿਲਕੁਲ ਅਲਾਉਡ ਨਹੀਂ ਹੋਣਾ।
ਹੁਣ ਤੱਕ ਤੁਸੀਂ ਕਿੰਨੇ ਚਲਾਨ ਕੱਟ ਚੁੱਕੇ ਹੋ?
ਚਲਾਨ ਦੇਖੋ ਜੀ, ਚਲਾਨ ਆਪਾਂ ਨਹੀਂ ਕਰ ਸਕਦੇ, ਇਹ ਕਮੇਟੀ ਦਾ ਕੰਮ ਹੁੰਦਾ ਚਲਾਨ ਕਰਨਾ। ਤੇ ਆਪਾਂ ਤੇ ਸਿਰਫ ਇਹਨਾਂ ਨੂੰ ਇੱਕ ਵਾਰੀ ਵਾਰਨਿੰਗ ਦੇਣ ਆਏ ਆ ਕਿ ਜਿਹਦਾ ਕੋਈ ਨੁਕਸਾਨ ਹੋਏਗਾ ਜ਼ਿੰਮੇਵਾਰ ਉਹ ਆਪ ਹੋਏਗਾ ਇਹਦਾ।
ਇਹ ਜਿਹੜੀ ਤੁਹਾਡੀ ਵਾਰਨਿੰਗ ਖਾਲੀ ਹਵਾ 'ਚ ਰਹੇਗੀ ਜਾਂ ਕਾਰਵਾਈ ਵੀ ਕਰੇਗੀ ਇਹ?
ਆਪਾਂ ਲਿਖ ਕਰਕੇ
ਜੇ ਕੋਈ ਕਾਰਵਾਈ ਹੁੰਦੀ ਹੈ ਤਾਂ ਆਪਾਂ ਜ਼ਰੂਰ ਕਰਾਂਗੇ।
ਜੇ ਕੋਈ ਕਾਰਵਾਈ ਹੋਏਗੀ ਤਾਂ ਆਪਾਂ ਜ਼ਰੂਰ ਕਰਾਵਾਂਗੇ ਪ੍ਰਸ਼ਾਸਨ ਵੱਲੋਂ ਜਾ ਕੇ।
ਸਾਡੇ ਕੋਲੋਂ ਦੇ
ਦੁਨੀਆ ਭਰ ਦੇ ਵਿੱਚ ਦੀਵਾਲੀ ਦਾ ਜਿਹੜਾ ਤਿਉਹਾਰ ਮਨਾਇਆ ਜਾ ਰਿਹਾ, ਇਹ ਤਿਉਹਾਰ ਦੁਨੀਆ ਭਰ ਦੇ ਲੋਕ ਬੜੀ ਖੁਸ਼ੀ ਦੇ ਨਾਲ ਮਨਾਉਂਦੇ ਆ। ਖਾਸ ਕਰਕੇ ਸਾਡੇ ਭਾਰਤ ਦੇ ਵਿੱਚ ਇਹ ਤਿਉਹਾਰ ਬਹੁਤ ਖੁਸ਼ੀ ਨਾਲ ਮਨਾਇਆ ਜਾਂਦਾ। ਮੇਰੇ ਵੱਲੋਂ ਆਪ ਦੇ ਚੈਨਲ ਰਾਹੀਂ ਸਮੂਹ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਲੱਖ ਲੱਖ ਮੁਬਾਰਕਾਂ। ਇਸ ਦੇ ਨਾਲ ਹੀ ਮੈਂ ਇੱਕ ਰਿਕੁਐਸਟ ਵੀ ਕਰਨੀ ਚਾਹੁੰਦਾ ਹਾਂ ਕਿ ਇਹਦੇ ਵਿੱਚ ਜਿਹੜੀਆਂ ਸਾਨੂੰ ਜ਼ਰੂਰੀ ਹਦਾਇਤਾਂ ਜਾਰੀ ਹੋਈਆਂ ਆ, ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਜਿਹੜੇ ਪਟਾਕੇ ਆ, ਭੀੜ ਭਾੜ ਵਾਲੀ ਜਗ੍ਹਾ 'ਤੇ ਨਾ ਵੇਚ ਕੇ ਜਿਹੜੀ ਜਗ੍ਹਾ ਨਿਰਧਾਰਤ ਕੀਤੀ ਆ ਦੁਸਹਿਰਾ ਗਰਾਊਂਡ, ਉੱਥੇ ਵੇਚਣੇ ਚਾਹੀਦੇ ਆ। ਜਿੱਥੇ ਪਟਾਕੇ ਰੱਖੇ ਹੋਏ ਆ, ਉਹਨਾਂ ਦਾ ਪ੍ਰੋਪਰ ਸੰਭਾਲ ਕਰਨੀ ਚਾਹੀਦੀ ਆ ਵੀ ਉੱਥੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜਾਏ। ਮੇਰੇ ਵੱਲੋਂ ਇੱਕ ਵਾਰ ਦੁਬਾਰਾ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਦੀਵਾਲੀ ਦੀਆਂ ਮੁਬਾਰਕਾਂ।